ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ, ਤੇ ਦੂਜਾ ਚੈਨਲ ਆ ਦੋਸਤੋ ਆਪਣਾ ਕਿੱਤਾ। ਤੇ ਅੱਜ ਦੀ ਵੀਡੀਓ ਦੋਸਤੋ ਆਪਾਂ ਇੱਕ ਕਵਰ ਕਰ ਰਹੇ ਆ, ਕੋਈ ਪਸ਼ੂ ਦੀ ਨਹੀਂਗੀ ਇਹ, ਨਾ ਕਿਸੇ ਬੱਕਰੀ ਦੀ ਆ, ਨਾ ਗਾਂ ਮੱਝ ਦੀ ਆ। ਤੇ ਇਹ ਵੀਡੀਓ ਇੱਕ ਨਵੇਂ ਅੰਦਾਜ਼ ਦੇ ਵਿੱਚ ਆਪਾਂ ਤੁਹਾਨੂੰ ਬਣਾ ਕੇ ਵਿਖਾਉਣੀ ਆ ਵੀ ਆਹ ਜਿਹੜੇ ਵੀਰ ਦੋਵੇਂ ਖੜੇ ਆ, ਇਹ ਬਹੁਤ ਮਿਹਨਤੀ ਬੰਦੇ ਆ। ਤੇ ਜੇ ਕਿਸੇ ਵੀਰ ਨੇ ਛੱਤਾਂ ਲਪਾਉਣੀਆਂ ਤਾਂ ਇਹਨਾਂ ਵੀਰਾਂ ਕੋਲੇ ਸਾਰਾ ਜੁਗਾੜ ਆਪਦਾ ਹੈ। ਸਕੁਏਅਰ ਫੁੱਟ ਦੇ ਹਿਸਾਬ ਨਾਲ ਇਹ ਖਰਚਾ ਲੈਂਦੇ ਆ। ਤੇ ਦੋਸਤੋ, ਇਹਨਾਂ ਨੇ ਤੁਹਾਨੂੰ ਰੇਟ ਵੀ ਦੱਸ ਦੇਣਾ ਤੇ ਫੋਨ ਨੰਬਰ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ ਇਹਨਾਂ ਦਾ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ। ਤੇ ਫੇਸਬੁੱਕ ਤੇ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਕਰਦੇ ਆ ਬਾਈ ਹਰਾਂ ਨਾਲ ਗੱਲਬਾਤ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਾਰਿਆਂ ਤੋਂ ਪਹਿਲਾਂ ਚੈਨਲ ਦੇਖ ਰਹੇ।
ਬਾਈ ਜੀ, ਆਪਣਾ ਨਾਂ ਦੱਸਿਓ ਬਾਈ ਜੀ
ਹਾਂਜੀ, ਮੇਰਾ ਨਾਮ ਭਿੰਦਰ ਸਿੰਘ ਹੈ ਜੀ, ਪਿੰਡ ਅਬਲੂਆ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ ਬਾਈ ਜੀ।
ਮੋਬਾਈਲ ਨੰਬਰ ਜੀ ਬਿਆਸੀ ਛੇ ਸੌ ਤਰਤਾਲੀ
ਬਿਆਸੀ ਛੇ ਸੌ ਤਰਤਾਲੀ ਤੇਰਾਂ ਨੌ ਸੌ ਪੰਤਾਲੀ।
ਤੇਰਾਂ ਨੌ ਪੰਤਾਲੀ। ਹਾਂਜੀ, ਜਿਸ ਕਿਸੇ ਵੀਰ ਨੇ ਛੱਤਾਂ ਤੇ ਪਾਂਡੋ ਮਿੱਟੀ ਲਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਬਾਈ ਜੀ, ਠੀਕ ਹੈ।
ਅਸੀਂ ਮਿੱਟੀ,
ਛੱਤਾਂ ਤੇ ਮਿੱਟੀ ਲਾਉਣ ਲਈ ਤੁਹਾਡੇ ਨਾਲ ਸੰਪਰਕ ਕਰ ਸਕਦਾ। ਛੱਤਾਂ ਜਾਣੀ ਜਿਹੜੀਆਂ ਟਾਇਲ ਬੱਤੇ ਵਾਲੀਆਂ ਹੁੰਦੀਆਂ ਬਾਈ ਜੀ,
ਹਾਂਜੀ ਹਾਂਜੀ, ਕੋਈ ਵੀ ਛੱਤ ਲੈਂਟਰ ਤੇ ਵੀ ਮਿੱਟੀ ਪਾਉਂਦੇ ਜੀ।
ਲੈਂਟਰ ਤੇ ਵੀ ਮਿੱਟੀ ਪਾਉਣੇ ਆ।
ਹਾਂਜੀ ਹਾਂਜੀ, ਜਿਸ ਕਿਸੇ ਵੀਰ ਨੇ ਮਿੱਟੀ ਲਵਾਉਣੀ ਹੋਵੇ ਛੱਤਾਂ ਤੇ, ਆਪਾਂ ਇੰਚ ਇੰਚ ਮਿੱਟੀ ਲਾਉਣੀ ਹੈ ਜੀ, ਤੇ ਚਾਰ ਰੁਪਏ ਸਕੁਅਰ ਫੁੱਟ ਦੀ ਰਲੀ ਰਲਾਈ ਮਿੱਟੀ ਅਸੀਂ ਆਪ ਦੀ ਆਪ ਹੀ ਲੈ ਕੇ ਆਉਣੀ ਟਰਾਲੀ ਭਰ ਕੇ।
ਠੀਕ ਹੈ, ਠੀਕ ਆ, ਠੀਕ ਹੈ। ਤੁਸੀਂ ਕਿਤੋਂ ਲਿਆਓ ਕਿਤੋਂ ਨਾ ਲਿਆਓ, ਤੁਸੀਂ ਆਪ ਲਿਆਉਣੀ ਮਿੱਟੀ।
ਹਾਂਜੀ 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 ਹਾਂਜੀ, ਚਾਰ ਰੁਪਏ ਸਕੁਅਰ ਫੁੱਟ ਦੇ ਲਈ।
ਠੀਕ ਹੈ। ਤੇ ਚਾਰ ਰੁਪਏ ਸਕੁਅਰ ਫੁੱਟ ਆ। ਠੀਕ ਹੈ। ਤੇ ਬਾਈ ਜੀ, ਕਿਹੜਾ ਪਿੰਡ ਆਪਣਾ?
ਹਾਂਜੀ, ਪਿੰਡ ਅਬਲੂ ਆ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਪਿੰਡ ਅਬਲੂ।
ਹਾਂ ਹਾਂਜੀ ਹਾਂਜੀ,
ਲਓ ਵੀ ਮਿੱਤਰੋ, ਹੋਰ ਬਾਈ ਕਿਹੜੇ ਕਿਹੜੇ ਕੰਮ ਆਪਣੇ ਕੋਲੇ?
ਬਸ ਇਹੀ ਕੰਮ ਕਰਦੇ ਪਾਂਡੋ ਮਿੱਟੀ ਦਾ।
ਪਾਂਡੋ ਮਿੱਟੀ ਦੇ ਕਰਦੇ, ਚੀਕਣੀ ਮਿੱਟੀ ਜਿਹਨੂੰ ਕਹਿ ਦਿੰਦੇ ਆਪਾਂ।
ਹਾਂਜੀ, ਪਾਂਡੋ ਮਿੱਟੀ ਲਵਾਉਣੀ ਹੋਵੇ ਤਾਂ। ਹਾਂਜੀ ਹਾਂਜੀ ਹਾਂਜੀ, ਚੀਕਣੀ ਮਿੱਟੀ ਬਹੁਤ ਵਧੀਆ ਮਿੱਟੀ ਹੈ ਜੀ।
ਲਓ ਵੀ ਮਿੱਤਰੋ, ਬਾਈ ਨੇ ਨੰਬਰ ਦੱਸਤਾ, ਇਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ ਜਿਹੜੇ ਵੀਰ ਨੇ ਛੱਤਾਂ ਲਪਾਉਣੀਆਂ ਹੋਣ। ਤੇ ਮਿੱਟੀ ਵੀ ਵੀਰ ਆਪਦੇ ਕੋਲੋਂ ਲਿਆਉਂਦੇ ਆ, ਸਾਧਨ ਬਾਈ ਆਪਦਾ ਲਿਆਉਣੇ ਆ।
ਹਾਂਜੀ ਹਾਂਜੀ, ਸਾਰਾ ਕੁਛ ਆਪਦਾ ਜੀ।
ਤੇ ਹੋਰ ਖਰਚਾ ਤੁਹਾਡਾ ਕੋਈ ਚਾਹ ਪਾਣੀ ਦਾ ਬਾਈ?
ਹਾਂਜੀ, ਇਕੱਲੀ ਚਾਹ ਪਿਉਣੀ ਹੈ ਜੀ ਬਸ।
ਰੋਟੀ ਆਪਦੀ ਹੈ ਤੁਹਾਡੀ।
ਹਾਂਜੀ, ਰੋਟੀ ਆਪਦੀ ਸਾਡੀ।
ਲਓ ਵੀ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਤੇ ਗਰੀਬ ਵੀਰ ਆ ਇਹ, ਬਿਲਕੁਲ ਇਮਾਨਦਾਰੀ ਨਾਲ ਕਮਾਈ ਕਰਦੇ ਆ।
ਹਾਂਜੀ।
ਤੇ ਇਹਨਾਂ ਵੀਰਾਂ ਨੂੰ ਜ਼ਰੂਰ ਤੁਸੀਂ ਸੱਦਿਆ ਕਰੋ ਤੇ ਆਪ ਹੀ ਤੁਹਾਨੂੰ ਕੋਈ ਫਿਕਰ ਨਹੀਂਗਾ। ਜੇ ਵੀਰ ਆ ਗਏ ਤਾਂ ਵੇਖਣ ਦੀ ਵੀ ਕੋਈ ਲੋੜ ਨਹੀਂ, ਐਡੇ ਸਫਾਈ ਨਾਲ ਕੰਮ ਕਰਦੇ ਆ। ਵੀਡੀਓ ਵੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਆ ਜਲਦੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।